ਬਹੁਤ ਹੀ ਸਨਮਾਨਯੋਗ ਸਾਡੇ ਇਸ ਪਿੰਡ ਦੇ ਗੱਦੀ ਨਸ਼ੀਨ ਜੀ ਮਦਨ ਜੀ, ਉਹਨਾਂ ਦੇ ਨਾਲ ਆਏ ਮੇਰੇ ਵੀਰ ਸੁਰਜੀਤ ਜੀ ਔਰ ਮੇਰੇ ਰਾਜਕੁਮਾਰ ਜੀ ਸੱਭਰਵਾਲ, ਨਾਲ ਹੀ ਮੇਰੇ ਹੋਰ ਮਹਾਪੁਰਸ਼ ਜਿੰਨੇ ਵੀ ਖੜੇ ਹੈ, ਓਂਕਾਰ ਸਿੰਘ ਜੀ, ਫੌਜਾ ਸਿੰਘ ਜੀ, ਜਿੰਨੇ ਵੀ ਇੱਥੇ ਮੇਰੇ ਖਾਸ ਖਾਸ ਭਰਾ ਖੜੇ ਹੈ, ਸਭ ਨੂੰ ਮੈਂ ਜੀ ਆਇਆਂ ਕਹਿੰਦੀ ਹਾਂ। ਤੇ ਦਰਸ਼ਨ ਜੀ, ਬਹੁਤ ਬਹੁਤ ਵਧਾਈ ਤੁਹਾਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਸਭ ਤੋਂ ਪਹਿਲੇ ਤੇ ਮੈਂ ਨੌਜਵਾਨ ਬੱਚਿਆਂ ਨੂੰ, ਇੱਥੇ ਜਿੰਨੇ ਵੀ ਖੜੇ ਹੈ, ਕਾਫੀ ਮੇਲੇ 'ਚ ਆਏ ਹੈ, ਉਹਨਾਂ ਨੂੰ ਅੰਗਦ ਸਿੰਘ ਜੀ ਵੱਲੋਂ, ਤੁਹਾਡੇ ਐਕਸ ਐਮਐਲਏ ਜਿਹੜੇ ਕਿ ਸਰਦਾਰ ਦਿਲਬਾਗ ਸਿੰਘ ਜੀ ਦੇ ਪੋਤੇ ਹਨ, ਮੈਂ ਉਹਨਾਂ ਦੀ ਬਹੂ ਹਾਂ। ਜਦ ਦੇ ਸਰਦਾਰ ਜੀ ਗਏ ਹੈ ਇਸ ਇਲਾਕੇ ਚੋਂ, ਸਾਨੂੰ ਪਤਾ ਹੈ ਕਿ ਸਾਡੇ ਦਿਲਾਂ 'ਚ ਕਿੰਨੀ ਵੀਰਾਨੀ ਹੈ, ਉਹਨਾਂ ਨੂੰ ਕਿੰਨਾ ਮਿਸ ਕਰੀਦਾ ਹੈ। ਕਾਸ਼ ਕਿ ਉਹ ਥੋੜੇ ਸਾਲ ਹੋਰ ਜੀ ਲੈਂਦੇ। ਜਦੋਂ ਉਹਨਾਂ ਨੇ ਡਿਸਟ੍ਰਿਕਟ ਨਵਾਂ ਸ਼ਹਿਰ ਬਣਾਇਆ ਸੀ, ਉਸ ਤੋਂ ਬਾਅਦ ਵਾਹਿਗੁਰੂ ਨੇ ਉਹਨਾਂ ਨੂੰ ਜ਼ਿਆਦਾ ਲੰਬੀ ਉਮਰ ਨਹੀਂ ਦਿੱਤੀ ਔਰ ਉਹਨਾਂ ਨੂੰ ਛੇਤੀ ਜਾਣਾ ਪੈ ਗਿਆ। ਔਰ ਅਸੀਂ ਕਾਰੋਬਾਰੀ ਬੰਦੇ ਹੋਣ ਦੇ ਨਾਤੇ ਇੱਥੇ ਆ ਕੇ, ਕਿਉਂਕਿ ਉਹਨਾਂ ਦੀ ਜਿਹੜੀ ਖਾਹਿਸ਼ ਸੀਗੀ ਕਿ ਨਵਾਂ ਸ਼ਹਿਰ ਨੂੰ ਕੋਈ ਜਣਾ ਮੇਰਾ ਪਰਿਵਾਰਕ ਮੈਂਬਰ ਚਲਾਵੇ, ਇਸ ਕਰਕੇ ਜਿੰਨੀ ਕੁ ਵਾਹਿਗੁਰੂ ਨੇ ਬੁੱਧੀ ਦਿੱਤੀ ਸੀ, ਉਹਦੇ ਹਿਸਾਬ ਨਾਲ ਆਪਣਾ ਆਪਣਾ ਕਰਮ ਕਰਦੇ ਹੋਏ 26 ਸਾਲ ਅੱਜ ਹੋ ਗਏ ਹੈ। 2096 ਚ ਉਹ ਗਏ ਸੀ ਤੇ ਅੱਜ ਦੇਖ ਲਓ 2025 ਹੋ ਗਈ। ਔਰ ਸਰਦਾਰ ਪ੍ਰਕਾਸ਼ ਸਿੰਘ ਜੀ ਨੂੰ ਟਾਈਮ ਮਿਲਿਆ ਤੇ ਉਹਨਾਂ ਨੇ ਪੂਰਾ ਅੱਛਾ ਦਿਲ ਤੋਂ ਕੰਮ ਕੀਤਾ ਐਜ਼ ਏ ਪਾਰਲੀਮੈਂਟ ਸਕੱਤਰ। ਮੈਨੂੰ ਜਦੋਂ ਤੁਸੀਂ ਨਵਾਜਿਆ, ਇੱਜ਼ਤ ਮਾਨ ਦਿੱਤੀ, ਸਾਡੀ ਸਰਕਾਰ ਨਹੀਂ ਬਣੀ, ਕੈਪਟਨ ਅਮਰਿੰਦਰ ਸਿੰਘ ਜੀ ਦੀ ਥੋੜੀ ਵੋਟਾਂ ਤੋਂ ਰਹਿ ਗਏ, ਇਸ ਕਰਕੇ ਕੰਮ ਕਰਾਉਣ ਦਾ ਕੋਈ ਮੌਕਾ ਨਹੀਂ ਸਾਨੂੰ ਮਿਲਿਆ। ਪਰ ਫਿਰ ਵੀ ਅਸੀਂ ਆਪਣੀ ਮਿਹਨਤ ਜਾਰੀ ਰੱਖੀ, ਆਪਣੇ ਇਲਾਕੇ ਦੇ ਲੋਕਾਂ ਦੇ ਨਾਲ ਹੁਣ ਤੱਕ ਐਜ਼ ਏ ਫੈਮਿਲੀ ਜੁੜੇ ਹੋਏ ਹਾਂ। ਕੋਈ ਜਿਹੜੀ ਅੱਜਕੱਲ ਦੀ ਸਰਕਾਰਾਂ ਹਨ, ਉਹ ਕਰਦੀਆਂ ਡਰਾਮੇ, ਅਸੀਂ ਡਰਾਮੇ 'ਚ ਬਲੀਵ ਨਹੀਂ ਕਰਦੇ। ਅਸੀਂ ਡਿਪੈਂਡ ਕਰਦੇ ਹਾਂ ਕਿ ਜਿਹੜੇ ਵੀ ਕੰਮ ਨੂੰ ਕਰੋ, 100% ਉਹਦੇ ਵਿੱਚ ਤੁਸੀਂ ਖੁੱਡ ਕੇ ਕਰੋ, ਨਹੀਂ ਤੇ ਆਰਾਮ ਨਾਲ ਘਰ ਬਹਿ ਜਾਓ। ਜੇ ਤੁਹਾਡੇ ਤੋਂ ਨਹੀਂ ਸੇਵਾ ਨਿਭਾਈ ਜਾਂਦੀ, ਆਰਾਮ ਨਾਲ ਘਰ ਬਹਿ ਜਾਓ। ਕੋਈ ਤੁਹਾਨੂੰ ਜ਼ੋਰ ਨਹੀਂ ਪਾਉਂਦਾ ਕਿ ਤੁਸੀਂ ਜ਼ਰੂਰੀ ਵਿਧਾਇਕ ਬਣਨਾ ਹੈ। ਕੋਈ ਉਹਦੀ ਖਾਹਿਸ਼ ਨਹੀਂ ਸੀ। ਜਿੱਦਾਂ ਕਹਿੰਦੇ ਆ, ਵਾਹਿਗੁਰੂ ਦੇ ਹੱਥ ਵਿੱਚ ਸਭ ਕੁਝ ਹੁੰਦਾ ਹੈ। ਜਿਸ ਨੂੰ ਇਹ ਸੇਵਾ ਨਿਵਾਜ਼ਦਾ ਹੈ, ਉਸ ਨੂੰ ਇਹ ਸੇਵਾ ਮਿਲ ਜਾਂਦੀ ਹੈ। ਜਿੱਦਾਂ ਹੁਣ ਮਦਨ ਜੀ ਇੱਥੇ ਮੇਰੇ ਵੀਰ ਖੜੇ ਹੈ, ਜਿੰਨੇ ਕਾਫੀ ਗੱਦੀ ਨਸ਼ੀਨ ਜਾ ਵੀ ਚੁੱਕੇ ਹੈ, ਕਿਆ ਇਹਨਾਂ ਦਾ ਦਿਲ ਨਹੀਂ ਕਰਦਾ ਕਿ ਅਸੀਂ ਘੁੰਮੀਏ ਫਿਰੀਏ? 4 ਵਜੇ ਸਵੇਰੇ ਉੱਠ ਕੇ ਅੱਧੀ ਅੱਧੀ ਰਾਤ ਤੱਕ ਜਦੋਂ ਇਹ ਉਪਾਸਨਾ ਕਰਦੇ ਆ, ਆਪਣੇ ਆਪਣੇ ਗੁਰੂ ਨੂੰ ਧਿਆਉਂਦੇ ਆ, ਪੀਰਾਂ ਨੂੰ ਧਿਆਉਂਦੇ ਆ, ਔਰ ਫਿਰ ਇਹਨਾਂ ਦੀ ਜਿਹੜੀ ਸੁਪਰ ਪਾਵਰ ਹੈ, ਉਹ ਤੁਹਾਡੇ ਦੁੱਖ ਤਕਲੀਫਾਂ ਨੂੰ ਦੂਰ ਕਰਨ 'ਚ ਤੁਹਾਡੇ ਕੰਮ ਆਉਂਦੀ ਹੈ। ਤੇ ਮੈਨੂੰ ਮਾਣ ਹੈ ਇਹਨਾਂ ਸਾਰੇ ਗੱਦੀ ਨਸ਼ੀਨਾਂ ਤੇ ਔਰ ਸਾਰੇ ਇਹੋ ਜਿਹੇ ਮਹਾਪੁਰਸ਼ਾਂ ਤੇ, ਜਿਹੜੇ ਕਿ ਸਾਡੇ ਇਲਾਕੇ ਦੇ ਨੌਜਵਾਨ ਬੱਚਿਆਂ ਨੂੰ ਸਿੱਧੇ ਰਾਹ ਪਾਉਣ 'ਚ ਬਹੁਤ ਮਦਦ ਕਰਦੇ ਹਨ।
ਅੱਜ ਕੱਲ੍ਹ ਦਾ ਬੀਬੀ ਜੀ, ਜਿਹੜਾ ਅੱਜ ਕੱਲ੍ਹ ਦਾ ਜ਼ਮਾਨਾ ਹੈ ਨਾ, ਕਹਿੰਦੇ ਆ ਕਿ ਨੇਕੀ ਕਰ ਖੂਹ ਮੇਂ ਡਾਲ, ਪਰ ਅੱਜ ਕੱਲ੍ਹ ਤੇ ਇਹ ਹਿਸਾਬ ਹੈ ਕਿ ਮਾਂ ਪਿਓ ਵੀ ਜਿਹੜੀ ਨੇਕੀ ਕਰਦੇ ਆ ਨਾ, ਬੱਚਿਆਂ ਦੀ ਪਰਵਰਿਸ਼ ਕਰਦੇ ਆ, ਉਹ ਵੀ ਵਿਚਾਰੇ ਨਾਉਮੀਦ ਹੋ ਕੇ ਬੈਠੇ ਆ ਕਿ ਪਤਾ ਨਹੀਂ ਸਾਡੇ ਨਿਆਣਿਆਂ ਨੇ ਵੱਡੇ ਹੋ ਕੇ ਮਰਦੇ ਵਕਤ ਮੂੰਹ 'ਚ ਪਾਣੀ ਵੀ ਪਾਣਾ ਹੈ ਕਿ ਸਾਨੂੰ ਰੋਟੀ ਦੇ ਟੁੱਕ ਦੇਣੇ ਵੀ ਹੈ ਦੋ ਕਿ ਨਹੀਂ। ਤੇ ਸਰਕਾਰਾਂ ਜਿਹੜੀਆਂ, ਤੁਸੀਂ ਬਦਲਾਵ ਚਾਹੁੰਦੇ ਸੀ, ਬੜਾ ਸੋਹਣਾ ਬਦਲਾਵ ਤੁਸੀਂ ਦੇਖ ਲਿਆ। ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਹਰ ਬੰਦਾ ਇਸ ਵੇਲੇ ਰੋ ਰਿਹਾ ਹੈ। ਚਾਹੇ ਸਾਡੇ ਕਾਰੋਬਾਰੀ, ਸਾਡੇ ਕਾਰੋਬਾਰ ਚੱਲਦੇ ਸੀ, ਆਪਾਂ ਵੀ ਰੋ ਰਹੇ ਹਾਂ, ਨਮੋਸ਼ੀ ਵਿੱਚ ਹੀ ਚੱਲ ਰਹੇ ਹਾਂ, ਕਿਉਂਕਿ ਮਿਹਨਤ ਤੇ ਉਨੀ ਕਰਦੇ ਹਾਂ ਔਰ ਹੱਥ ਪੱਲੇ ਕੁਝ ਨਹੀਂ ਹੈ। ਸੋ ਮੈਂ ਆਪਣੇ ਨੌਜਵਾਨ ਬੱਚਿਆਂ ਨੂੰ ਸਿਰਫ ਇੱਕ ਰਿਕੁਐਸਟ ਕਰਾਂਗੀ ਕਿ ਤੁਸੀਂ, ਗਾਂਹ ਦਾ ਜਿਹੜਾ ਫਿਊਚਰ ਹੈ, ਉਹ ਨੌਜਵਾਨ ਬੱਚਿਆਂ ਦੇ ਸਿਰ ਤੇ ਹੈ। ਸੋਚ ਸਮਝ ਕੇ ਤੁਸੀਂ ਹਮੇਸ਼ਾ ਆਪਣੀ ਜ਼ਿੰਦਗੀ ਦੇ ਜਿਹੜੇ ਫੈਸਲੇ ਹੈ, ਉਹ ਕਰਨਾ, ਕਿਉਂਕਿ majority of our youth has left India to go abroad to make their bread and butter. ਆਪਣੀ ਆਪਣੀ ਕਮਾਈ ਕਰਨ ਲਈ, ਆਪਣਾ ਖੇਤ ਵੇਚ ਕੇ ਕਿ ਆਪਣੀ ਮਾੜੀ ਮੋਟੀ ਜਿਹੜੀ ਰੋਜ਼ਗਾਰ ਇੱਥੇ ਬਣਾਉਣ ਲਈ। ਕੋਈ ਗ੍ਰੀਸ ਬੈਠਾ ਹੈ, ਕੋਈ ਦੁਬਈ ਬੈਠਾ ਹੈ, ਕੋਈ ਇੰਗਲੈਂਡ ਜਾ ਰਿਹਾ, ਕੋਈ ਇਟਲੀ ਜਾ ਰਿਹਾ ਹੈ। ਕਿਸੇ ਮਾਂ ਪਿਓ ਦਾ ਦਿਲ ਨਹੀਂ ਕਰਦਾ ਕਿ ਅਸੀਂ ਆਪਣੇ ਬੱਚਿਆਂ ਤੋਂ ਦੂਰ ਹੋਈਏ। ਇੱਥੇ ਜਿੰਨੀਆਂ ਮਾਵਾਂ ਬੈਠੀਆਂ, ਅੱਧੀਆਂ ਉਹਨਾਂ ਦੀਆਂ ਸੁੱਖਾਂ ਮੰਗਣ ਲਈ, ਉਹਨਾਂ ਦੀਆਂ ਦੁਆਵਾਂ ਕਰਨ ਲਈ ਬੈਠੀਆਂ। ਸੋ ਬੜਾ ਔਖਾ ਹੈ ਜਦੋਂ ਆਪਣੇ ਢਿੱਡ ਦੇ ਜੰਮੇ ਬੱਚੇ ਨੂੰ ਤੁਸੀਂ ਦੇਸ਼ ਵਿਦੇਸ਼ ਭੇਜਦੇ ਹੋ। ਮੈਂ ਤੁਹਾਡੇ ਅੱਗੇ ਸਿਰਫ ਇੱਕੋ ਅਪੀਲ ਕਰਾਂਗੀ, life is a growth, choose your options very properly, very minutely, very carefully. ਇਸ ਦਾ ਮਤਲਬ ਕਿ ਜਿਹੜੀ ਲਾਈਫ ਹੈ ਉਹ ਪੁੰਗਰਨ ਦਾ ਨਾਮ ਹੈ, ਪਰ ਜਿਹੜੀਆਂ ਤੁਹਾਡੀਆਂ ਆਪਸ਼ਨਸ ਹੈ ਉਹਨੂੰ ਬਹੁਤ ਸੋਚ ਸਮਝ ਕੇ ਫੈਸਲੇ ਲਵੋ, ਕਿਉਂਕਿ ਤੁਹਾਡਾ ਜ਼ਿੰਦਗੀ ਦਾ ਇੱਕ ਗਲਤ ਲਿਆ ਫੈਸਲਾ ਤੁਹਾਡੇ 5 ਸਾਲ ਲਈ ਤੁਹਾਨੂੰ ਪਿੱਛੇ ਪਾ ਦਿੰਦਾ ਹੈ। ਔਰ ਸਾਡੀ ਜਿਹੜੀ ਖਰਾਬ ਸੋਚ ਹੈ ਜਾਂ ਜਿਹੜੀ ਸਾਡੇ ਬੱਚਿਆਂ ਦੀ ਨਸ਼ੇ ਵੱਲ ਲਾ ਦਿੱਤਾ ਹੈ, ਨਸ਼ੇ ਵੱਲ ਲਾਇਆ ਕਿਹਨੇ, ਪਹਿਲੇ ਇਹ ਦੱਸੋ। ਪਹਿਲੇ ਜਦੋਂ ਤੁਸੀਂ ਕਹਿੰਦੇ ਹੋ ਕਿਸੇ ਘਰ ਦਾ ਬੱਚਾ ਵਿਗਾੜਨਾ ਹੋਵੇ ਨਾ, ਉਹਨੂੰ ਵਿਹਲੇ ਬੈਠ ਕੇ ਰੋਟੀ ਖਿਲਾਣੀ ਸਿਖਾ ਦਿਓ। ਤੇ ਜਦੋਂ ਸਾਨੂੰ ਆਟਾ, ਦਾਲ, ਇਹੋ ਜਿਹੀਆਂ ਸਕੀਮਾਂ ਵਿਹਲੇ ਬੈਠ ਕੇ ਖਿਲਾਉਣ ਲੱਗ ਪੈਂਦੀਆਂ ਸਰਕਾਰਾਂ, ਸਿਰਫ ਵੋਟਾਂ ਪਿੱਛੇ ਡੈਮੋਕ੍ਰੇਸੀ ਦੀ ਹੱਤਿਆ ਕਰਕੇ ਬੈਠੇ ਹੈ ਔਰ ਬੱਚਿਆਂ ਨੂੰ ਨਸ਼ੇ ਵੱਲ ਔਰ ਜੋ ਵੀ ਖਾਂਦੇ ਪੀਂਦੇ ਹੈ, ਚਿੱਟਾ ਚੁੱਟਾ ਜੋ ਵੀ ਖਾਂਦੇ ਹੈ, ਉਧਰ ਆਪ ਹੀ ਲਗਾ ਕੇ ਆਪ ਹੀ ਹੁਣ ਖੋਲ੍ਹਣ ਡਏ ਨਸ਼ੇ ਹਟਾਓ ਸੈਂਟਰ। ਕੀ ਫਾਇਦਾ? ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਨਸ਼ਾ ਹਟਾਓ ਇਹਨਾਂ ਦੀ ਮੁਹਿੰਮ ਚੱਲ ਰਹੀ ਹੈ। ਮੈਨੂੰ ਇਹ ਦੱਸੋ ਕਿ ਨਵਾਂ ਸ਼ਹਿਰ ਦੇ ਵਿੱਚ ਕਿਆ ਸਾਨੂੰ ਰੀਹੈਬਿਲਿਟੇਸ਼ਨ ਸੈਂਟਰ ਕੋਈ ਮਿਲਿਆ ਹੁਣ ਦੀ ਸਰਕਾਰ ਤੋਂ? ਕੱਖ ਨਹੀਂ ਸਾਨੂੰ ਮਿਲਿਆ। ਸਾਡੇ ਹਸਪੀਟਲ ਦੇ ਵਿੱਚ ਇੱਕ ਐਂਬੂਲੈਂਸ ਵੀ ਨਹੀਂ ਹੈ ਕਿ ਪਿੰਡਾਂ ਚੋਂ ਜਾ ਕੇ ਮਰੀਜ਼ਾਂ ਨੂੰ ਚੁੱਕ ਲਵੇ। ਸੋ ਮੈਂ ਅੱਜ ਦੇ ਜਿਹੜੇ ਖੁਸ਼ ਨਸੀਬ ਦਿਨ ਦੇ ਉੱਪਰ ਮੈਂ ਇਹੀ ਬੇਨਤੀ ਕਰਾਂਗੀ ਕਿ ਦੇਖੋ, ਮੈਂ ਵੀ 70 ਸਾਲ ਦੀ ਹੋ ਗਈ ਹਾਂ ਔਰ ਮੈਂ ਪੂਰੇ 1975 ਤੋਂ ਲੈ ਕੇ ਹੁਣ ਤੱਕ ਮੈਂ ਸਰਦਾਰ ਦਿਲਬਾਗ ਸਿੰਘ ਜੀ ਦੇ ਨਾਲ ਐਕਟਿਵਲੀ ਨਹੀਂ ਬਟ ਪੈਸਿਵਲੀ ਉਹਨਾਂ ਨਾਲ ਬਹੁਤ ਉਹਨਾਂ ਨੂੰ ਦੇਖ ਦੇਖ ਕੇ ਸਿੱਖਿਆ। ਔਰ ਇਹ ਮੇਰੇ ਜਿੰਨੇ ਵੀ ਮੇਰੇ ਵੀਰ ਕੋਲ ਖੜੇ ਹੈ, ਇਹ ਸਮਾਜ ਦੇ ਉਹ ਬੰਦੇ ਹੈ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਪਿਆ ਸਮਾਜ ਦਾ ਪੱਧਰ ਉੱਪਰ ਚੁੱਕਣ ਨੂੰ। ਸੋ ਪਰ ਜਿਹੜਾ ਪੱਧਰ ਚੁੱਕਣਾ ਹੈ, ਉਹ ਅੱਜ ਦੇ ਨੌਜਵਾਨ ਨੇ ਚੁੱਕਣਾ ਹੈ। ਜਿਸ ਤਰ੍ਹਾਂ ਕਿ ਅੰਗਦ ਸਿੰਘ ਜੀ ਤੁਹਾਡੇ ਨੌਜਵਾਨ ਆਗੂ ਹੈ। ਇੱਕ ਵਾਰੀ ਮੈਨੂੰ ਇੱਕ ਐਮਐਲਏ ਕਹਿਣ ਲੱਗਾ ਕਿ ਬਬਲੀ ਜੀ, ਤੁਹਾਡਾ ਦਿਮਾਗ ਖਰਾਬ ਹੋਇਆ, 5 ਸਾਲ ਤੇ ਹੋਰ ਸਿਆਸਤ ਕਰੋ, 10 ਸਾਲ ਹੋਰ ਸਿਆਸਤ ਕਰੋ, ਤੁਸੀਂ ਇੰਨੀ ਛੇਤੀ ਆਪਣੀ ਗੱਦੀ ਕਿਉਂ ਛੱਡ ਕੇ ਜਾ ਰਹੇ ਹੋ? ਤੇ ਮੈਂ ਉਹਨਾਂ ਨੂੰ ਕਿਹਾ ਕਿ ਜਿੰਨੇ ਵੀ ਸਾਡੇ ਸਿਆਸਤ 'ਚ 80-85 ਸਾਲ ਦੇ ਬੁੱਢੇ ਹੈ, ਜਿਹੜੇ ਕਿ ਬਜ਼ੁਰਗ ਹੋ ਚੁੱਕੇ ਹੈ, ਉਹਨਾਂ ਨੂੰ ਮੈਂ ਇੱਕ ਨਸੀਹਤ ਦੇਣਾ ਚਾਹੁੰਦੀ ਹਾਂ ਕਿ ਛੇਤੀ ਹੀ ਟਾਈਮ ਸਿਰ 65 ਸਾਲ ਦੀ ਉਮਰ ਤੇ ਅਮਰੀਕਾ ਨੇ ਰਿਟਾਇਰਮੈਂਟ ਰੱਖੀ ਹੈ ਤੇ ਇੱਥੇ ਤੇ 90-90 ਸਾਲ ਦੇ ਰਿਟਾਇਰ ਹੋਣ ਦਾ ਨਾਮ ਨਹੀਂ ਲੈਂਦੇ। ਸਾਨੂੰ ਯੂਥ ਦੀ ਸ਼ਕਤੀ ਚਾਹੀਦੀ ਹੈ ਔਰ ਬਜ਼ੁਰਗਾਂ ਦਾ ਤਜਰਬਾ ਚਾਹੀਦਾ ਹੈ। ਜਿਸ ਘਰ ਦੇ ਵਿੱਚ ਬਜ਼ੁਰਗਾਂ ਦੀ ਕਦਰ ਕਰੋਗੇ, ਇੱਜ਼ਤ ਕਰੋਗੇ, ਉਹਨਾਂ ਦੇ ਤਜਰਬੇ ਨੂੰ ਲੈ ਕੇ ਬੱਚੇ ਚੱਲਣਗੇ ਔਰ ਯੂਥ ਅੱਗੇ ਨੇਤਰਤਵ ਕਰੇਗਾ ਅੰਗਦ ਸਿੰਘ ਜੀ ਦੇ ਨਾਲ ਬਾਹਾਂ ਬੰਨ੍ਹ ਕੇ। ਕਦੇ ਵੀ ਤੁਸੀਂ ਮੇਰੇ ਤੋਂ ਲਿਖਵਾ ਲਓ ਕਿ ਇੱਥੋਂ ਕਾਂਗਰਸ ਪਾਰਟੀ ਕਦੇ ਵੀ ਕਿਤੇ ਜਾ ਨਹੀਂ ਸਕਦੀ। This is the only party which cares for everybody. ਔਰ ਮੈਂ ਇਹੀ ਅੱਜ ਰੱਬ ਬਾਬਾ ਜੀ ਤੋਂ, ਪੀਰ ਨਿਗਾਹੇ ਤੋਂ, ਸਭ ਆਪਣੇ ਮਹਾਪੁਰਸ਼ਾਂ ਤੋਂ ਉਮੀਦ ਕਰਦੀ ਹਾਂ ਕਿ ਹੇ ਮੇਰੇ ਪਰਮਾਤਮਾ, ਅਗਰ ਤੂੰ ਕਿਤੇ ਹੈ ਤੇ ਪੰਜਾਬ ਦੀ ਜਿਹੜੀ ਬਦਨਸੀਬੀ ਸ਼ੁਰੂ ਹੋਈ ਹੈ ਫਰੰਟ ਦੇ ਉੱਪਰ, ਤੁਹਾਨੂੰ ਪਤਾ ਨਹੀਂ, ਤੁਸੀਂ ਆਰਾਮ ਨਾਲ ਬੈਠੇ ਹੋ, ਰੋਜ਼ ਮੌਕ ਡਰਿਲਸ ਹੋ ਰਹੀਆਂ, ਡੀਸੀ ਸਭ ਅਫਸਰਾਂ ਨੂੰ ਬੁਲਾ ਕੇ ਰੋਜ਼ ਦੱਸ ਰਹੇ ਹੈ, ਕਿਸੇ ਟਾਈਮ ਵੀ ਅਗਰ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਫਿਰੋਜ਼ਪੁਰ, ਇਹ ਸਭ ਸੈਂਸਿਟਿਵ ਏਰੀਏ ਬਣ ਚੁੱਕੇ ਹੈ ਔਰ ਕਿਸੇ ਟਾਈਮ ਵੀ ਅਗਰ ਇੱਥੇ ਵਾਰ ਦੀ ਸਿਚੁਏਸ਼ਨ ਸ਼ੁਰੂ ਹੁੰਦੀ ਹੈ ਤੇ ਸਾਡਾ ਕੱਖ ਨਹੀਂ ਬਚਣਾ। ਇਸ ਕਰਕੇ ਮੈਂ ਆਪ ਸਭ ਜੀ ਨੂੰ ਕਹਿ ਰਹੀ ਹਾਂ ਕਿ ਸਾਡੇ ਜਿੰਨੇ ਵੀ ਖੜੇ ਹੈਗੇ ਆ ਜਵਾਨ, ਬਾਰਡਰ ਤੇ ਰੱਖਿਆ ਕਰਦੇ ਆ, ਮੇਰੇ ਜਿੰਨੇ ਵੀ ਇੱਥੇ ਬੱਚੇ ਬੈਠੇ ਆ, ਉਹ ਇੱਥੋਂ ਦੇ ਰਕਸ਼ਕ ਬਣ ਕੇ ਆਪਣੀ ਆਪਣੀ ਡਿਊਟੀ ਨੂੰ ਪ੍ਰੋਪਰ ਨਿਭਾਓ। ਔਰ ਇਹੀ ਕਹਿੰਦੀ ਹੋਈ ਪੀਰ ਨਿਗਾਹੇ ਤੋਂ, ਬਾਬਾ ਬਾਲਕ ਨਾਥ ਜੀ ਤੋਂ, ਜਿੰਨੇ ਵੀ ਸ਼ਿਵ ਸ਼ਕਤੀ, ਜੋ ਵੀ ਸਾਡੇ ਗੁਰੂ ਪੈਗੰਬਰ, ਮਾਤਾ ਨੈਣਾ ਦੇਵੀ, ਚਿੰਤਪੁਰਨੀ ਮਾਤਾ, ਜਿਹਨੂੰ ਜਿਹਨੂੰ ਵੀ ਤੁਸੀਂ ਮੰਨਦੇ ਹੋ, ਸਭ ਤੋਂ, ਹਨੂਮਾਨ ਜੀ ਤੋਂ, ਬਜਰੰਗ ਬਲੀ ਜੀ ਤੋਂ, ਸਭ ਤੋਂ ਮੈਂ ਤੁਹਾਡੇ ਸਾਰਿਆਂ ਦੀ ਘਰਾਂ ਦੇ ਸੁੱਖ ਮੰਗਦੀ ਹੋਈ ਅੰਗਦ ਸਿੰਘ ਜੀ ਵੱਲੋਂ ਔਰ ਆਪਣੇ ਵੱਲੋਂ ਇਹ ਸਾਰੇ ਇਲਾਕੇ ਦੇ ਲੋਕਾਂ ਨੂੰ ਮੈਂ ਵਧਾਈ ਦਿੰਦੀ ਹਾਂ। ਆਹ ਜਿਹੜੀ ਸੜਕ ਤੋਂ ਮੈਂ ਅੱਜ ਆਈ ਹਾਂ, ਬਹੁਤ ਸਾਲਾਂ ਤੋਂ ਇੱਥੋਂ ਆਂਦੀ ਸੀ, ਬੜੀ ਕੱਚੀ ਸੜਕ ਸੀ। ਬੜੀ ਕੋਸ਼ਿਸ਼ ਕੀਤੀ ਕਿ ਨਾਲ ਦੇ ਖੇਤਾਂ ਵਾਲਿਆਂ ਨੂੰ ਰਿਕੁਐਸਟ ਕਰਕੇ ਕਿ ਸਾਨੂੰ ਦੇ ਦਿਓ, ਸਾਨੂੰ ਸਹਿਯੋਗ ਦੇਵੋ, ਹੈਲਪ ਕਰੋ। ਨਹੀਂ, ਉਹਨਾਂ ਨੇ ਜਦੋਂ ਸਾਡੀ ਸਾਰ ਲਈ ਤੇ ਫਿਰ ਅਸੀਂ ਆਪ ਹੀ ਪੈਸੇ ਇਕੱਠੇ ਕਰਕੇ ਅੰਗਦ ਸਿੰਘ ਜੀ ਦੀ ਹਿੰਮਤ ਨਾਲ, ਆ ਮੇਰੀ ਜਿਹੜੀ ਟੀਮ ਖੜੀ ਹੈ, ਮਦਨ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੇ ਵੀਰ, ਮੇਰਾ ਭਾਈ ਹੈ, ਮੇਰੇ ਸਾਰੇ ਬੱਚੇ ਖੜੇ ਹੈ, ਇਹਨਾਂ ਦੀ ਹਿੰਮਤ ਦੇ ਨਾਲ ਇਹ ਸੜਕ ਬਣ ਗਈ ਤੇ ਅੱਜ ਅਸੀਂ ਮੇਲੇ ਦੇਖ ਰਹੇ ਹਾਂ। ਵਾਹਿਗੁਰੂ ਇਹ ਮੇਲੇ ਹਰ ਇਨਸਾਨ ਦੀ ਜ਼ਿੰਦਗੀ 'ਚ ਹਮੇਸ਼ਾ ਕਾਇਮ ਰੱਖੇ, ਕਿਸੇ ਨੂੰ ਦੁੱਖ ਨਾ ਹੋਵੇ, ਸਾਰੇ ਪਾਸੇ ਸੁੱਖ ਹੋਵੇ। ਇਹੀ ਮੈਂ ਬਾਬੇ ਨਾਨਕ ਤੋਂ ਮੰਗਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਇੱਥੇ ਪਹੁੰਚਣ ਲਈ ਬਹੁਤ ਧੰਨਵਾਦ ਕਰਦੇ ਹਾਂ।
ਕਿਉਂਕਿ ਸਾਰੀ ਸੰਗਤ ਨੂੰ ਪਤਾ ਹੈ, ਆਪਾਂ ਕੱਚੇ ਰਸਤੇ ਆਉਂਦੇ ਸੀਗੇ, ਕੋਈ ਸਾਫ਼ ਪਹੁੰਚਦਾ ਸੀਗਾ ਤੇ ਕੋਈ ਡਿੱਗਦਾ ਸੀ, ਕਿਸੇ ਦੇ ਕੱਪੜੇ ਖਰਾਬ ਹੁੰਦੇ ਸੀਗੇ। ਅਸੀਂ ਬੀਬੀ ਜੀ ਨੂੰ, ਐਮਐਲਏ ਸਰਦਾਰ ਅੰਗਦ ਸਿੰਘ ਨੂੰ ਬੇਨਤੀ ਕੀਤੀ, ਸਾਡੇ ਵੱਡੇ ਵੀਰ ਸਾਈਂ ਮਦਨ ਸ਼ਾਹ ਜੀ, ਫੌਜਾ ਸਿੰਘ ਜੀ, ਭਾਜੀ ਦਰਸ਼ਨ ਸਿੰਘ ਜੀ, ਸਾਰਾ ਪਰਿਵਾਰ ਇਕੱਠਾ, ਸਾਡੇ ਜ਼ਿਲ੍ਹੇ ਦੇ ਕਾਂਗਰਸ ਸੇਵਾਦਾਰ ਦੇ ਪ੍ਰਧਾਨ ਪਹੁੰਚੇ ਆ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ। ਸਾਡੇ ਨਾਲ ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਸਰਜੀਤ ਮਹਾਲੋਂ ਜੀ, ਸੱਭਰਵਾਲ ਸਾਹਿਬ, ਸਾਡੇ ਭੈਣ ਜੀ ਆਏ ਆ, ਹੋਰ ਸਾਡੇ ਮਹਾਂਪੁਰਸ਼ ਆਏ ਆ, ਅਸੀਂ ਸਾਰਿਆਂ ਦਾ
ਇਕਬਾਲ ਕੌਰ ਜੀ, ਸੋ ਉਹਨਾਂ ਦਾ ਮਾਨ ਸਨਮਾਨ ਇਹਨਾਂ ਸ਼ਾਹੀ ਦਰਬਾਰਾਂ ਵੱਲੋਂ ਸਾਡੇ ਸਤਿਕਾਰਯੋਗ ਬਾਬਾ ਮਦਨ ਸ਼ਾਹ ਜੀ ਤੇ ਸਾਡੇ ਸਤਿਕਾਰਯੋਗ ਬਾਬਾ ਦਰਸ਼ਨ ਜੀ ਤੇ ਸਮੂਹ ਪ੍ਰਬੰਧਕਾਂ ਵੱਲੋਂ, ਸਾਡੇ ਫੌਜਾ ਸਿੰਘ ਜੀ, ਉਹਨਾਂ ਵੱਲੋਂ। ਕਾਂਗਰਸ ਲੀਡਰਸ਼ਿਪ ਸਾਡੇ ਦਰਮਿਆਨ ਪਹੁੰਚੀ ਹੈ, ਸੋ ਉਹਨਾਂ ਦੇ ਵੀ ਮਾਨ ਸਨਮਾਨ ਇਹਨਾਂ ਸ਼ਾਹੀ ਦਰਬਾਰਾਂ ਵੱਲੋਂ ਕੀਤੇ ਜਾ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਇੱਥੇ ਆਉਣ ਤੇ ਸਾਬਕਾ ਐਮਐਲਏ ਬੀਬੀ ਗੁਰਇਕਬਾਲ ਕੌਰ ਜੀ। ਸੋ ਸਾਰੇ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਗੌਰ ਕਰਦੇ ਹਾਂ ਜੀ, ਸਾਡੇ ਦਰਮਿਆਨ ਮਾਣ ਮੱਤੀਆਂ ਸ਼ਖਸੀਅਤਾਂ, ਸਾਡੇ ਬਹੁਤ ਹੀ ਰਿਸਪੈਕਟਡ ਵੀਰ ਜਗਤਾਰ ਸਿੰਘ ਜੀ ਜੱਬੋਵਾਲ, ਦੇਸ਼ ਸੇਵਾ ਲੈ ਜੀ। ਸਾਡੇ ਜ਼ਿਲ੍ਹਾ ਚੇਅਰਮੈਨ ਓਂਕਾਰ ਸਿੰਘ ਜੱਬੋਵਾਲ, ਸੋ ਉਹ ਵੀ ਆਪਣਾ ਮਾਨ ਸਨਮਾਨ ਲਏ ਜੀ। ਤੇ ਸਾਡੇ ਮਨਜੀਤ ਜੀ ਪੱਤਰਕਾਰ ਸਾਹਿਬ ਜੱਬੋਵਾਲ ਤੋਂ ਸਾਡੇ ਦਰਮਿਆਨ ਪਹੁੰਚੇ ਨੇ ਅਜੀਤ ਅਖਬਾਰ ਤੋਂ, ਸੋ ਉਹ ਵੀ ਆਪਣਾ ਮਾਨ ਸਨਮਾਨ ਲਏ ਜੀ। ਸੋ ਜੀ ਜਗਤਾਰ ਸਿੰਘ ਜੀ ਜੱਬੋਵਾਲ, ਉਹਨਾਂ ਦਾ ਮਾਨ ਸਨਮਾਨ ਹੋਇਆ ਜੀ। ਸਾਡੇ ਸਤਿਕਾਰਯੋਗ।